ਇਹ ਭਰਤੀ ਪ੍ਰਕਿਰਿਆ ਅਸੀਂ ਸ਼ੁਰੂ ਕਰਨ ਜਾ ਰਹੇ ਹਾਂ ਅਤੇ 18 ਤਰੀਕ ਨੂੰ ਜਿਹੜੀ ਭਰਤੀ ਹੈਗੀ ਆ 18 ਮਾਰਚ ਨੂੰ
ਕਾਕਾ, ਥੋੜੇ ਜਿਹਾ ਥੱਲੇ ਕਰ ਲਓ, ਥੋੜੇ ਜਿਹਾ ਕਾਕਾ ਥੱਲੇ, ਥੋੜੇ ਥੱਲੇ ਕਰ ਲਓ।
ਠੀਕ ਹੈ ਜੀ।
ਇਸੇ ਸਥਾਨ ਤੋਂ ਗੁਰੂ ਸਾਹਿਬ ਤੋਂ ਆਸ਼ੀਰਵਾਦ ਲੈ ਕੇ Sri Akal Takht ਸਾਹਿਬ ਤੇ ਨਤਮਸਤਕ ਹੋ ਕੇ ਜਿਹੜੀ ਭਰਤੀ ਸ਼ੁਰੂ ਕੀਤੀ ਜਾਊਗੀ। ਸਾਨੂੰ ਜਥੇਦਾਰ ਸਾਹਿਬਾਨ ਦਾ ਹੁਕਮ ਆ, ਅਸੀਂ ਤਾਂ ਉਸ ਹੁਕਮ ਤੇ ਪਹਿਰਾ ਦੇਣਾ। ਤਰੀਕ ਨੂੰ ਜਦੋਂ ਇਹ ਕਮੇਟੀ ਬਣਾਈ ਗਈ ਸੀ ਜਥੇਦਾਰ ਸਾਹਿਬਾਨ ਵੱਲੋਂ, ਉਦੋਂ ਹੀ ਜਥੇਦਾਰ ਸਾਹਿਬਾਨ ਨੇ ਇਹ ਹੁਕਮ ਕੀਤਾ ਸੀ ਵੀ ਭਰਤੀ ਸਾਰੀ ਇਹ ਕਮੇਟੀ ਕਰੂਗੀ। ਸ਼੍ਰੋਮਣੀ ਅਕਾਲੀ ਦਲ ਨੂੰ ਉਦੋਂ ਹੀ ਸਾਰੀ ਭਰਤੀ ਇਹ ਕਮੇਟੀ ਨੂੰ ਸੌਂਪ ਦੇਣੀ ਚਾਹੀਦੀ ਸੀ।
ਇਦਾਂ ਦੇ ਸਮੇਂ ਆਉਂਦੇ ਹੁੰਦੇ ਆ, ਆਪਾਂ ਨੂੰ ਸਾਰਿਆਂ ਨੂੰ ਚੈਲੰਜਸ ਫੇਸ ਕਰਨੇ ਪੈਂਦੇ ਆ ਤੇ ਹੋ ਸਕਦਾ ਆਉਣ ਵਾਲੇ ਸਮੇਂ 'ਚ ਧਾਮੀ ਸਾਹਿਬ ਵੀ ਸਾਡੇ ਨਾਲ ਇਸ ਜਿਹੜੀ ਸੇਵਾ ਵਿੱਚ ਸ਼ਾਮਲ ਹੋਣ।
2 ਦਸੰਬਰ ਨੂੰ Sri Akal Takht ਸਾਹਿਬ ਦੀ ਤਹਿਸੀਲ ਤੋਂ ਜੋ ਪੰਜ ਸਿੱਖ ਸਾਹਿਬਾਨ ਵੱਲੋਂ ਹੁਕਮਨਾਮਾ ਸੁਣਾਇਆ ਗਿਆ ਸੀ, ਜਿਸ ਦੇ ਤਹਿਤ 7 ਮੈਂਬਰੀ ਕਮੇਟੀ ਜਿਹੜੀ ਸ਼੍ਰੋਮਣੀ ਅਕਾਲੀ ਦਲ ਦੀ ਭਰਤੀ ਕਰਨ ਲਈ ਬਣਾਈ ਗਈ ਸੀ, ਉਹਦੇ ਚੋਂ ਅੱਜ 5 ਮੈਂਬਰ ਨੇ ਜਿਹੜੇ ਕਮੇਟੀ ਦੇ, ਅੱਜ ਅਸੀਂ ਪੰਜਾਂ ਨੇ Sri Akal Takht ਸਾਹਿਬ ਤੇ ਅਰਦਾਸ ਬੇਨਤੀ ਕੀਤੀ ਆ, ਗੁਰੂ ਸਾਹਿਬ ਦਾ ਸ਼ੁਕਰਾਨਾ ਕੀਤਾ ਅਤੇ ਓਟ ਆਸਰਾ ਲਿਆ। ਗੁਰੂ ਸਾਹਿਬ ਸਾਡੇ ਪੰਜਾਂ ਦੇ ਸਿਰ ਤੇ ਮਿਹਰ ਭਰੇ ਹੱਥ ਰੱਖਣ ਤੇ ਸਮੁੱਚੀਆਂ ਸਿੱਖ ਸੰਗਤਾਂ ਦੇ ਸਹਿਯੋਗ ਦੇ ਨਾਲ ਜਿੰਨੀਆਂ ਵੀ Sri Akal Takht ਸਾਹਿਬ ਨੂੰ ਸਮਰਪਿਤ ਪੰਥਕ ਜਥੇਬੰਦੀਆਂ ਨੇ, ਸਿੰਘ ਸਭਾਵਾਂ ਨੇ ਜਾਂ ਹੋਰ ਜਿਹੜੇ ਅਕਾਲੀ ਦਲ ਨੇ, ਸਾਰਿਆਂ ਦੇ ਸਹਿਯੋਗ ਦੇ ਨਾਲ ਜਿਹੜੀ ਇਹ ਭਰਤੀ ਪ੍ਰਕਿਰਿਆ ਅਸੀਂ ਸ਼ੁਰੂ ਕਰਨ ਜਾ ਰਹੇ ਹਾਂ 18 ਤਰੀਕ ਨੂੰ ਜਿਹੜੀ, ਕਿਉਂਕਿ ਵਿੱਚ ਹੋਲਾ ਮਹੱਲਾ ਵੀ ਆ ਗਿਆ, ਇਸ ਕਰਕੇ ਪਰਚੀਆਂ ਛਪਣੀਆਂ ਦਿੱਤੀਆਂ ਹੋਈਆਂ ਨੇ ਸਾਰੀਆਂ।
ਠੀਕ ਹੈ ਜੀ।
ਪਰਚੀ ਦਾ ਸੈਂਪਲ ਅਸੀਂ ਅੱਜ ਜਾਰੀ ਕਰ ਦਿਆਂਗੇ ਅਤੇ 18 ਤਰੀਕ ਨੂੰ ਜਿਹੜੀ ਭਰਤੀ ਹੈਗੀ ਆ 18 ਮਾਰਚ ਨੂੰ
ਕਾਕਾ, ਥੋੜੇ ਜਿਹਾ ਥੱਲੇ ਕਰ ਲਓ, ਥੋੜੇ ਜਿਹਾ ਕਾਕਾ ਥੱਲੇ, ਥੋੜੇ ਥੱਲੇ ਕਰ ਲਓ।
ਠੀਕ ਹੈ ਜੀ।
ਇਸੇ ਸਥਾਨ ਤੋਂ ਗੁਰੂ ਸਾਹਿਬ ਤੋਂ ਆਸ਼ੀਰਵਾਦ ਲੈ ਕੇ Sri Akal Takht ਸਾਹਿਬ ਤੇ ਨਤਮਸਤਕ ਹੋ ਕੇ ਜਿਹੜੀ ਭਰਤੀ ਸ਼ੁਰੂ ਕੀਤੀ ਜਾਊਗੀ ਅਤੇ ਅਸੀਂ ਆਸ ਕਰਦੇ ਹਾਂ ਕਿ ਸਮੁੱਚੀ ਸਿੱਖ ਸੰਗਤ ਦਾ ਜਿਹੜਾ ਸਾਨੂੰ ਪੂਰਾ ਸਹਿਯੋਗ ਮਿਲੂਗਾ। ਅਤੇ ਇਹ ਜਿਹੜੀ ਸਾਡੀ ਟੀਮ ਹੈਗੀ ਆ, ਇਹ ਜਿਹੜੀ ਆਪਣੇ ਨਿੱਜੀ ਹਿੱਤਾਂ ਤੋਂ ਉੱਪਰ ਉੱਠ ਕੇ ਨਿਰੋਲ ਪੰਥ ਦੇ ਹਿੱਤਾਂ ਦੇ ਲਈ, ਪੰਜਾਬ ਦੇ ਹਿੱਤਾਂ ਦੇ ਲਈ ਇਹ ਟੀਮ ਆ ਜਿਹੜੀ ਇਹ ਕੰਮ ਕਰੂਗੀ। ਪੰਜੇ ਜਿਹੜੇ ਮੈਂਬਰ ਨੇ ਕੰਮ ਕਰਨਗੇ। ਸੋ ਉਹਦੇ ਲਈ ਸਾਨੂੰ ਸਾਰੇ ਪੰਥ ਦੇ ਸਹਿਯੋਗ ਦੀ ਲੋੜ ਆ। ਸੋ ਮੈਂ ਆਸ ਕਰਦਾ ਕਿ ਸਾਨੂੰ ਪੰਥ ਦਾ ਪੂਰਾ ਸਹਿਯੋਗ ਮਿਲੂਗਾ ਅਤੇ ਇਹ ਜਿਹੜੀ ਭਰਤੀ ਪ੍ਰਕਿਰਿਆ ਮੈਂ ਪਹਿਲਾਂ ਵੀ ਦੱਸਿਆ ਵੀ 18 ਮਾਰਚ ਨੂੰ ਇਹ ਜਿਹੜੀ ਸ਼ੁਰੂ ਕੀਤੀ ਜਾਊਗੀ।
ਅੱਜ ਜਥੇਦਾਰ ਸਾਹਿਬ ਨੂੰ ਮਿਲਣ ਵਾਸਤੇ ਤੁਸੀਂ ਪਹੁੰਚੇ ਸੀਗੇ, ਕੋਈ ਮੁਲਾਕਾਤ ਹੋਣੀ ਸੀਗੀ ਜਾਂ ਨਹੀਂ ਹੋਣੀ?
ਨਹੀਂ ਨਹੀਂ, ਅੱਜ ਸਾਡਾ ਸਿਰਫ ਸ਼ੁਕਰਾਨਾ ਤੇ ਅਰਦਾਸ ਬੇਨਤੀ ਕਰਨ ਦਾ ਪ੍ਰੋਗਰਾਮ ਸੀਗਾ ਤੇ ਅਗਲਾ ਪ੍ਰੋਗਰਾਮ ਜਿਹੜਾ ਹੈਗਾ ਉਹ 18 ਦਾ ਰੱਖਿਆ।
ਅਰਦਾਸ ਬੇਨਤੀ।
ਪਰਚੀਆਂ ਛਪਣੀਆਂ ਦਿੱਤੀਆਂ ਹੋਈਆਂ ਨੇ ਤੇ ਉਹ ਜਦ ਤੱਕ ਤੇ ਹੋਲਾ ਮਹੱਲਾ ਵਿੱਚ ਆ ਗਿਆ, ਉਸ ਕਰਕੇ ਅਸੀਂ ਚਾਹੁੰਦੇ ਹਾਂ ਵੀ ਸੰਗਤ ਦਾ ਸਹਿਯੋਗ ਵੱਧ ਤੋਂ ਵੱਧ ਮਿਲੇ।
ਅਲੀ ਸਾਹਿਬ, ਇੱਕ ਦੁਚਿੱਤੀ ਹੈ, ਥੋੜੀ ਜਿਹੀ ਕਲੀਅਰ ਕਰ ਦਿਓ, ਸੰਗਤਾਂ ਵੀ ਤੁਹਾਨੂੰ, ਪੂਰੇ ਪੰਜਾਬ ਦੇ ਲੋਕ ਸੁਣ ਰਹੇ ਹਨ। ਇਸ ਦੇ ਵਿੱਚ ਇਹ ਸਾਹਮਣੇ ਆਇਆ ਕਿ ਜਿਹੜੀ ਸ਼੍ਰੋਮਣੀ ਅਕਾਲੀ ਦਲ ਦੀ ਭਰਤੀ ਹੈ, ਉਹ ਸ਼੍ਰੋਮਣੀ ਅਕਾਲੀ ਦਲ ਕਰ ਰਿਹਾ ਹੈ। ਹਾਲਾਂਕਿ ਉਸ ਨੂੰ ਡਿਨਾਈ ਜਥੇਦਾਰ ਸਾਹਿਬ ਨੇ ਵੀ ਕਰ ਚੁੱਕੇ ਨੇ ਕਿ ਹੱਲੇ ਜਿਹੜੀ ਅਸਲੀ ਭਰਤੀ ਹੈ, ਜੋ ਫਸੀਲ ਤੋਂ ਹੁਕਮ ਹੋਇਆ ਸੀਗਾ, ਉਹ ਸ਼ੁਰੂ ਨਹੀਂ ਹੋਈ। ਉਸ ਨੂੰ ਲੈ ਕੇ ਕਿਵੇਂ ਦੇਖ ਰਹੇ ਹੋ? ਉਹ ਕਹਿ ਰਹੇ ਕਿ ਸਾਡੀ ਭਰਤੀ ਖਤਮ ਹੋਣ ਵਾਲੀ ਹੈ।
ਜਿਹੜੇ 35 ਤੋਂ 38 ਲੱਖ ਦੱਸ ਦਿੱਤੇ ਗਏ ਕਿ ਭਰਤੀ ਹੋ ਚੁੱਕੀ ਹੈ।
ਜੀ ਜੀ
ਦੇਖੋ, ਸਾਨੂੰ ਜਥੇਦਾਰ ਸਾਹਿਬਾਨ ਦਾ ਹੁਕਮ ਆ, ਅਸੀਂ ਤਾਂ ਉਸ ਹੁਕਮ ਤੇ ਪਹਿਰਾ ਦੇਣਾ।
ਠੀਕ ਹੈ।
ਅਸੀਂ ਭਰਤੀ ਜਿਹੜੀ ਪ੍ਰੋਪਰ ਢੰਗ ਦੇ ਨਾਲ ਪਾਰਦਰਸ਼ੀ ਭਰਤੀ ਹੈ ਜਿਹੜੀ, ਉਹਦੇ ਵਿੱਚ ਆਧਾਰ ਕਾਰਡ ਦਾ ਵੀ ਨੰਬਰ ਲੱਗੂਗਾ, ਮੋਬਾਈਲ ਨੰਬਰ ਵੀ ਅਸੀਂ ਲੈ ਰਹੇ ਹਾਂ ਹਰੇਕ ਦਾ, ਤੇ ਪਾਰਦਰਸ਼ੀ ਭਰਤੀ ਜਿਹੜੀ ਅਸੀਂ ਕਰਾਂਗੇ।
ਠੀਕ ਹੈ।
ਅਕਾਲੀ ਦਲ ਦੇ ਨੁਮਾਇੰਦਿਆਂ ਨੂੰ ਮਿਲੋਗੇ ਤੁਸੀਂ, ਜਿਹੜੇ ਮੇਨ ਨੁਮਾਇੰਦੇ ਅਕਾਲੀ ਦਲ?
ਹਰੇਕ ਨੂੰ ਮਿਲਾਂਗੇ ਜੀ ਅਸੀਂ। ਸਾਨੂੰ ਸਾਰਿਆਂ ਦਾ ਸਹਿਯੋਗ ਚਾਹੀਦਾ ਵਾ, ਕਿਉਂਕਿ ਜਿਹੜਾ ਸਾਡਾ ਏਜੰਡਾ ਜਿਹੜੀਆਂ ਸਿੱਖ ਸੰਸਥਾਵਾਂ ਨੇ ਉਹਨਾਂ ਨੂੰ ਮਜ਼ਬੂਤ ਕਰਨਾ ਵਾ। ਕੋਈ ਸਾਡੀ ਕਿਸੇ ਦਾ ਆਪ ਦਾ ਕਿਸੇ ਦਾ ਕੋਈ ਏਜੰਡਾ ਨਹੀਂ ਹੈਗਾ। ਕਿ ਸਾਡੀਆਂ ਸਿੱਖ ਸੰਸਥਾਵਾਂ ਨੇ ਜਿਹੜੀਆਂ, ਚਾਹੇ ਸ਼੍ਰੋਮਣੀ ਅਕਾਲੀ ਦਲ ਆ, ਚਾਹੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਆ, ਚਾਹੇ Sri Akal Takht ਸਾਹਿਬ ਆ, ਇਹ ਸੰਸਥਾਵਾਂ ਆਉਣ ਵਾਲੇ ਸਮੇਂ 'ਚ ਮਜ਼ਬੂਤ ਹੋਣ, ਨਾ ਕਿ ਕਿਸੇ ਵਿਅਕਤੀ ਦੀ ਹੋਂਦ ਦੀ ਬਜਾਏ ਸੰਸਥਾਵਾਂ ਦੀ ਹੋਂਦ ਹੋਵੇ, ਬਸ ਇਹਦੇ ਤੇ ਕੰਮ ਹੋਣਾ ਸਰ।
ਅਲੀ ਸਾਹਿਬ, 18 ਤਰੀਕ ਤੋਂ ਜਿਹੜੀ ਤੁਸੀਂ ਭਰਤੀ ਸ਼ੁਰੂ ਕਰਨ ਜਾ ਰਹੇ, ਕਿੰਨੇ ਦਿਨ ਚੱਲੇਗੀ?
ਅਲੀ ਸਾਹਿਬ, ਅਸੀਂ ਆਸ
ਉਹ ਤਾਂ ਘੱਟੋ ਘੱਟ 6 ਮਹੀਨੇ ਚੱਲੂਗੀ ਜੀ।
ਠੀਕ ਹੈ।
6 ਮਹੀਨੇ ਦੀ।
ਹਾਂਜੀ, ਪੂਰੀ ਪ੍ਰੋਪਰ ਢੰਗ ਨਾਲ, ਕੋਈ ਜਲਦੀ ਨਹੀਂ ਹੈਗੀ। ਪਿੰਡ ਪਿੰਡ ਜਾ ਕੇ ਸਾਡੀ ਟੀਮ ਜਿੱਥੇ ਵੀ ਹੋਊਗੀ, ਹਰ ਹਲਕੇ ਦੇ ਵਿੱਚ ਵੀ ਜਾਊਗੀ ਤੇ ਕੋਈ ਬੜੇ ਹੀ ਵਧੀਆ ਤਰੀਕੇ ਨਾਲ ਭਰਤੀ ਹੋਊਗੀ ਸੰਗਤ ਸਹਿਯੋਗ ਦੇ ਨਾਲ।
ਅਲੀ ਸਾਹਿਬ, ਇਹ ਦੇਖਿਆ ਗਿਆ ਹੈ ਕਿ ਸਾਨੂੰ ਇਹ ਵੀ ਪਤਾ ਲੱਗਿਆ ਸੀਗਾ, ਕਨਸੋਆਂ ਬਾਹਰ ਆਈਆਂ ਸੀਗੀਆਂ ਕਿ ਜਿਹੜੀ 5 ਮੈਂਬਰੀ ਜਾਂ 7 ਮੈਂਬਰੀ ਕਮੇਟੀ ਸੀ, ਦੋ ਜਣੇ ਅਸਤੀਫਾ ਦੇ ਗਏ ਆ, ਧਾਮੀ ਸਾਹਿਬ ਤੇ ਆਪਣਾ ਮੰਡੂਗਰ ਸਾਹਿਬ। ਇਸ ਵਿੱਚ ਇਹ ਸਾਹਮਣੇ ਆਇਆ ਸੀਗਾ ਕਿ ਸ਼੍ਰੋਮਣੀ ਅਕਾਲੀ ਦਲ ਜਿਹੜਾ ਹੈ ਤੁਹਾਨੂੰ ਸਹਿਯੋਗ ਨਹੀਂ ਕਰ ਰਿਹਾ, ਪੰਜ ਮੈਂਬਰੀ ਜਿਹੜੀ ਕਮੇਟੀ ਹੁਣ ਵੀ ਹੈਗੀ ਹੈ, ਇਹਨੂੰ ਵੀ ਸਹਿਯੋਗ ਨਹੀਂ ਕੀਤਾ ਜਾ ਰਿਹਾ। ਇਹ ਕਿਸ ਤਰ੍ਹਾਂ ਦੇਖ ਰਹੇ ਹੋ ਜੀ ਇਸ ਨੂੰ?
ਦੇਖੋ ਜੀ, ਇਹ ਤਾਂ 2 ਤਰੀਕ ਨੂੰ ਜਦੋਂ ਇਹ ਕਮੇਟੀ ਬਣਾਈ ਗਈ ਸੀ ਜਥੇਦਾਰ ਸਾਹਿਬਾਨ ਵੱਲੋਂ, ਉਦੋਂ ਹੀ ਜਥੇਦਾਰ ਸਾਹਿਬਾਨ ਨੇ ਇਹ ਹੁਕਮ ਕੀਤਾ ਸੀ ਵੀ ਭਰਤੀ ਸਾਰੀ ਇਹ ਕਮੇਟੀ ਕਰੂਗੀ। ਸ਼੍ਰੋਮਣੀ ਅਕਾਲੀ ਦਲ ਨੂੰ ਉਦੋਂ ਹੀ ਸਾਰੀ ਭਰਤੀ ਇਹ ਕਮੇਟੀ ਨੂੰ ਸੌਂਪ ਦੇਣੀ ਚਾਹੀਦੀ ਸੀ ਅਤੇ ਸਾਰਿਆਂ ਦੇ ਸਹਿਯੋਗ ਦੇ ਨਾਲ ਹੀ ਇਹ ਕੰਮ ਹੋਣਾ ਚਾਹੀਦਾ ਸੀਗਾ।
ਠੀਕ ਹੈ, 18 ਮਾਰਚ ਤੋਂ ਸ਼ੁਰੂ ਹੋਏਗੀ ਜੀ।
ਜਿਹੜੀ ਉਹਨਾਂ ਨੇ ਭਰਤੀ ਕੀਤੀ ਹੈ, ਉਸ ਭਰਤੀ ਨੂੰ ਤੁਸੀਂ ਕਿੱਦਾਂ ਦੇਖਦੇ ਹੋ?
ਬਿਲਕੁਲ ਜੀ, ਉਹਦੇ ਬਾਰੇ ਹਜੇ ਅਸੀਂ ਕੁਝ ਨਹੀਂ ਕਹਿ ਸਕਦੇ। ਜਥੇਦਾਰ ਸਾਹਿਬਾਨ ਦਾ ਜੋ ਅਗਲਾ ਹੁਕਮ ਹੋਊਗਾ ਉਹ 'ਤੇ ਆਪਾਂ ਪਹਿਰਾ ਦੇਵਾਂਗੇ, ਲੇਕਿਨ ਅਸੀਂ ਆਪਣਾ ਜਿਹੜਾ ਸਾਨੂੰ ਹੁਕਮ ਹੋਇਆ ਅਸੀਂ ਭਰਤੀ ਸ਼ੁਰੂ ਕਰਨ ਜਾ ਰਹੇ।
ਸਿੰਘ ਸਾਹਿਬਾਂ ਨੇ ਇੱਕ ਗੱਲ ਹੋਰ ਕਹੀ ਸੀ ਕਿ ਪੰਜਾਂ ਦੇ ਵਿੱਚੋਂ ਪ੍ਰਧਾਨ ਤੁਹਾਡੇ ਚੁਣਿਆ ਜਾਣਾ, ਕੋਈ ਇਹੋ ਜਿਹੀ ਗੱਲਬਾਤ ਹੋਈ ਆ ਪ੍ਰਧਾਨਗੀ ਦਾ ਉਹਨਾਂ ਕਿਹਨੂੰ
ਜਥੇਦਾਰ ਸਾਹਿਬਾਨ ਤੋਂ ਵਾਰ-ਵਾਰ ਮਿਲਣ ਤੋਂ ਵੀ ਭੱਜਦੇ ਨੇ।
ਨਹੀਂ ਜੀ, ਉਹਦੇ ਵਿੱਚ ਅਸੀਂ ਸਾਰੇ ਹੀ ਆ ਜਿਹੜੇ ਇਕਜੁੱਟ ਹੈਗੇ ਆ, ਕੋਈ ਕਿਸੇ ਦਾ ਨਿੱਜੀ ਸਵਾਰਥ ਨਹੀਂ।
ਮਿਲ ਰਿਹਾ?
ਜਿਹਨੂੰ ਮਰਜ਼ੀ ਚੁਣਨ, ਚਾਹੇ ਪੰਜਾਂ ਨੂੰ ਸਾਂਝੇ ਤੌਰ ਤੇ ਕਹਿਣ, ਸਾਨੂੰ ਮਨਜ਼ੂਰ ਹੋਊਗਾ ਸਾਰਿਆਂ ਨੂੰ।
ਅਸੀਂ ਆਸ ਕਰ ਸਕਦੇ ਹਾਂ ਕਿ ਕੋਈ ਪੰਜਾਂ ਤੋਂ ਅਸਤੀਫਾ ਨਹੀਂ ਦੇਗਾ, ਕਿਉਂਕਿ ਦੋ ਜਣੇ ਪਹਿਲਾਂ ਦੇ ਚੁੱਕੇ ਨੇ?
ਦੇਖੋ ਜੀ, ਛੇਵੇਂ ਪਾਤਸ਼ਾਹ ਗੁਰੂ ਹਰਗੋਬਿੰਦ ਸਾਹਿਬ ਦਾ ਸਥਾਨ ਆ ਮੀਰੀ ਪੀਰੀ ਦਾ, ਉੱਥੋਂ ਹੁਕਮ ਹੋਇਆ।
ਠੀਕ,
ਇਹ ਪੰਜਾਂ ਨੇ ਡਟ ਕੇ ਜਿਹੜੀ ਆਪਣੀ ਡਿਊਟੀ ਆ ਨਿਭਾਉਣਗੇ। ਤੁਹਾਡੇ ਸਾਹਮਣੇ ਖੜੇ ਆ ਪੰਜ, ਬਾਕੀ ਤਾਂ ਦੇਖੋ ਗੁਰੂ ਸਾਹਿਬ ਜਾਣਦੇ ਆ।
ਅਲੀ ਸਾਹਿਬ, ਤੁਸੀਂ ਧਾਮੀ ਸਾਹਿਬ ਨੂੰ ਮਿਲਣ ਗਏ ਸੀਗੇ,
thank you, thank.
ਵਡਾਲਾ ਸਾਹਿਬ, ਇੱਕ ਮਿੰਟ, ਸਾਹਮਣੇ ਸਾਹਮਣੇ ਥੱਲੇ, ਉਹ ਥੱਲੇ ਕਰਕੇ ਯਾਰ।
ਕਿ ਉਹਨਾਂ ਦੇ ਅਸਤੀਫੇ ਦਾ ਕੀ ਸਟੇਟਸ ਹੈ? ਉਹ ਮੰਨ ਗਏ ਸੀ ਵਾਪਸ?
ਲਓ।